ਨਮਸਕਾਰ, ਇਹ ਖਬਰ ਤੁਸੀਂ ਬਾਈ ਜੀ ਟੀਵੀ ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਵਿੱਚ ਮਨਰੇਗਾ ਕਾਮਿਆਂ ਵੱਲੋਂ ਬਕਾਏ ਦੀ ਅਦਾਇਗੀ ਨਾ ਹੋਣ ਤੇ ਕੀਤਾ ਗਿਆ ਪ੍ਰਦਰਸ਼ਨ, ਅਧਿਕਾਰੀਆਂ ਦੇ ਭਰੋਸੇ ਮਗਰੋਂ ਹੋਇਆ ਖਤਮ। ਤਰਨਤਾਰਨ, ਦੋ ਜੂਨ। ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਪੇਂਡੂ ਵਿਕਾਸ ਅਤੇ ਪੰਚਾਇਤ ਅਫਸਰ ਕੰਪਲੈਕਸ ਦੇ ਬਾਹਰ ਮਨਰੇਗਾ, ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੁਜ਼ਗਾਰ ਗਾਰੰਟੀ ਐਕਟ ਸਕੀਮ ਤਹਿਤ ਕੰਮ ਕਰ ਰਹੇ ਸੈਂਕੜੇ ਮਜ਼ਦੂਰਾਂ ਨੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਦਾ ਦੋਸ਼ ਸੀ ਕਿ ਉਹਨਾਂ ਨੂੰ ਪਿਛਲੇ ਕਈ ਮਹੀਨਿਆਂ ਤੋਂ ਕੀਤੇ ਕੰਮਾਂ ਦੀ ਮਜ਼ਦੂਰੀ ਨਹੀਂ ਮਿਲੀ। ਇਹ ਰੋਸ ਧਰਨਾ ਆਰ ਪੀ ਐਮ ਆਈ ਦੇ ਆਗੂਆਂ ਬਲਦੇਵ ਸਿੰਘ ਪੰਡੋਰੀ ਅਤੇ ਚਮਨ ਲਾਲ ਦਰਾਜਕੇ ਦੀ ਅਗਵਾਈ ਹੇਠ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਜ਼ਦੂਰ ਅਤੇ ਔਰਤਾਂ ਸ਼ਾਮਲ ਸਨ। ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਮਨਰੇਗਾ ਸਕੀਮ ਦਾ ਮੁੱਖ ਉਦੇਸ਼ ਪਿੰਡਾਂ ਵਿੱਚ ਗਰੀਬ ਮਜ਼ਦੂਰਾਂ ਨੂੰ ਰੁਜ਼ਗਾਰ ਦੇ ਕੇ ਉਹਨਾਂ ਦੀ ਰੋਜ਼ੀ ਰੋਟੀ ਨੂੰ ਯਕੀਨੀ ਬਣਾਉਣਾ ਹੈ, ਪਰ ਅਧਿਕਾਰੀ ਉਹਨਾਂ ਦੇ ਹੱਕਾਂ ਨੂੰ ਨਜ਼ਰਅੰਦਾਜ਼ ਕਰ ਰਹੇ ਹਨ। ਬਲਦੇਵ ਸਿੰਘ ਅਤੇ ਚਮਨ ਲਾਲ ਨੇ ਸਾਂਝੇ ਬਿਆਨ ਵਿੱਚ ਕਿਹਾ ਕਿ ਮਜ਼ਦੂਰਾਂ ਨੇ ਪੂਰੀ ਇਮਾਨਦਾਰੀ ਅਤੇ ਲਗਨ ਨਾਲ ਕੰਮ ਕੀਤਾ ਹੈ, ਪਰ ਉਹਨਾਂ ਨੂੰ ਅਜੇ ਤੱਕ ਆਪਣੀ ਮਿਹਨਤ ਦਾ ਫਲ ਨਹੀਂ ਮਿਲਿਆ। ਉਹਨਾਂ ਨੇ ਕੇਂਦਰ ਸਰਕਾਰ ਅਤੇ ਰਾਜ ਪ੍ਰਸ਼ਾਸਨ ਤੋਂ ਇਸ ਮਾਮਲੇ ਤੇ ਤੁਰੰਤ ਕਾਰਵਾਈ ਕਰਨ ਅਤੇ ਮਜ਼ਦੂਰਾਂ ਦੇ ਬਕਾਏ ਦੀ ਅਦਾਇਗੀ ਕਰਨ ਦੀ ਮੰਗ ਕੀਤੀ। ਅਖੀਰ ਵਿੱਚ ਮਨਰੇਗਾ ਸਕੀਮ ਨਾਲ ਸਬੰਧਤ ਅਧਿਕਾਰੀ ਧਰਨਾ ਸਥਾਨ ਤੇ ਪਹੁੰਚੇ। ਉਹਨਾਂ ਨੇ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀ ਬਕਾਇਆ ਮਜ਼ਦੂਰੀ ਜਲਦ ਹੀ ਅਦਾ ਕਰ ਦਿੱਤੀ ਜਾਵੇਗੀ। ਅਧਿਕਾਰੀਆਂ ਵੱਲੋਂ ਦਿੱਤੇ ਗਏ ਇਸ ਭਰੋਸੇ ਤੋਂ ਬਾਅਦ ਮਜ਼ਦੂਰਾਂ ਨੇ ਆਪਣਾ ਧਰਨਾ ਖਤਮ ਕਰ ਦਿੱਤਾ। ਬਾਈ ਜੀ ਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ। ਧੰਨਵਾਦ।
ਜਿੰਨੇ ਵੀ ਮੇਰੇ ਭੈਣਾਂ ਤੇ ਵੀਰ ਬੈਠੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਗੱਲ ਆਪਣੇ ਗਏ ਸੀ, ਤੁਹਾਡੇ ਨੁਮਾਇੰਦੇ ਅੰਦਰ ਗਏ ਸੀਗੇ ਏਡੀ ਸਾਹਿਬ ਨਾਲ, ਉਹਨਾਂ ਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਜਿਹੜੀ ਉਹ ਚਰਚਾ ਹੋਈ ਆ। ਜਿੰਨੇ ਵੀ ਤੁਹਾਡੀਆਂ ਪ੍ਰੋਬਲਮ ਨੇ, ਸਮੱਸਿਆ ਨੇ, ਉਹ ਜਿਹੜੀਆਂ ਟਾਈਮਲੀ ਹੱਲ ਕੀਤੀਆਂ ਜਾਣਗੀਆਂ। ਉਹਨਾਂ ਸਾਰੀਆਂ ਨੋਟ ਕਰਾਤੀਆਂ ਆ, ਮੈਂ ਵੀ ਨੋਟ ਕਰ ਲਈਆਂ ਨੇ ਜਿੰਨੀਆਂ ਵੀ ਨੇ ਤੁਹਾਡੀਆਂ। ਜੋ ਜੋ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਗਾਂਹ ਤੋਂ, ਜਾਂ ਸਾਹਿਬ ਨੂੰ ਜਾਂ ਮੈਨੂੰ ਦੱਸੋ। ਮੇਰਾ ਦਫ਼ਤਰ ਉਹ ਨਾਲ ਹੀ ਆ, ਦੋ ਕਮਰੇ ਛੱਡ ਕੇ। ਮੇਰਾ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਜਾਂ ਡਿਪਟੀ ਸੀ ਓ ਅਗਲਾ ਰੈਂਕ ਹੁੰਦਾ ਹੈ ਡੀ ਸਾਹਿਬ ਤੋਂ, ਮੈਂ ਥੱਲੜਾ ਰੈਂਕ 'ਤੇ ਹਾਂ। ਅਤੇ ਕੋਈ ਵੀ ਜਿਹੜੀ ਸਮੱਸਿਆ ਵਾ, ਉਹ ਤੁਹਾਡੀ ਸਮੇਂ ਸਿਰ ਹੱਲ ਕੀਤੀ ਜਾਵੇਗੀ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸਾਰੀਆਂ ਸਮੱਸਿਆ ਨੋਟ ਕਰ ਲਿੱਤੀਆਂ ਗਈਆਂ ਵਾ। ਗਾਂਹ ਵੀ ਜੇ ਕੋਈ ਆਉਂਦੀ ਸਮੱਸਿਆ ਤੁਸੀਂ ਧਿਆਨ 'ਚ ਲਿਆਓ, ਅਸੀਂ ਜਿਹੜੀ ਆ ਉਹ ਸਮੇਂ ਸਿਰ ਜਿਹੜੀਆਂ ਤੁਹਾਡੀ ਸਾਰੀ ਸਮੱਸਿਆ ਉਹ ਹੱਲ ਕਰਾਂਗੇ ਅਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਕਿ ਅਸੀਂ ਕੋਈ ਇਸੇ ਲਈ ਇੱਥੇ ਬੈਠੇ ਹਾਂ, ਲੋਕਾਂ ਦੀ ਸਮੱਸਿਆ ਹੱਲ ਕਰਨ ਲਈ ਬੈਠੇ ਹਾਂ। ਅਤੇ ਤੁਸੀਂ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਗਾਂਹ ਤੋਂ ਵੀ ਜਿਹੜੀ ਆ ਤੁਹਾਡੀ ਜਿਵੇਂ ਗੱਲ ਅੱਜ ਸੁਣੀ ਗਈ ਆ, ਗਾਂਹ ਵੀ ਇੱਦਾਂ ਸੁਣੀ ਜਾਵੇਗੀ ਅਤੇ ਹੱਲ ਵੀ ਕੀਤੀ ਜਾਵੇਗੀ ਸਮੇਂ ਦੇ ਨਾਲ। ਅਤੇ ਬਾਕੀ ਜਿਹੜੇ ਆ ਸਾਡੇ ਜ਼ਿਲ੍ਹੇ ਦੇ ਜਿਹੜੇ ਮੇਨ ਕੋਆਰਡੀਨੇਟਰ ਨੇ ਨਰੇਗਾ ਦੇ, ਦਲਜੀਤ ਸਿੰਘ, ਇਹਨਾਂ ਦੇ ਧਿਆਨ ਵਿੱਚ ਗੱਲ ਲਿਆ ਦਿੱਤੀ ਗਈ। ਇਹਨਾਂ ਨੇ ਜੋ ਵੀ ਤੁਹਾਡੀ ਸਮੱਸਿਆ ਆ ਉਹ ਹੁਣ ਹੱਲ ਕਰ ਦਿੱਤੀ ਜਾਵੇਗੀ।
ਤੇ ਤੁਸੀਂ ਕੁਝ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਕੰਗ ਦਾ, ਭੁੱਚਰ ਦਾ, ਕੈਰੋਂਵਾਲ ਦਾ, ਹੋਰ ਦੋ ਚਾਰ ਪਿੰਡ ਸੀਗੇ ਜੀ, ਉਹ ਵੱਖ-ਵੱਖ ਮਸਲੇ ਧਿਆਨ 'ਚ ਲਿਆਂਦੇ ਨੇ। ਉਹ ਮੈਂ ਉਮੀਦ ਕਰਦਾ ਵਾਂ ਕਿ ਜਿਹੜੇ ਤੁਹਾਡੇ ਆਉਣ ਵਾਲੇ ਦਿਨਾਂ 'ਚ ਜਲਦੀ ਉਹ ਹੱਲ ਕਰਕੇ ਤੁਹਾਨੂੰ ਤੁਹਾਡਾ ਜਿਹੜਾ ਬਣਦਾ ਹੱਕ ਹੈ, ਤੁਹਾਨੂੰ ਦਵਾਇਆ ਜਾਏਗਾ। ਧੰਨਵਾਦ।
ਮਿਹਰਬਾਨੀ।
ਅੱਜ ਦਾ ਧਰਨਾ ਜਿਹੜਾ ਏਡੀਸੀ ਡੀ ਦੇ ਦਫ਼ਤਰ ਦੇ ਮੂਹਰੇ ਮਜ਼ਦੂਰ ਬੈਠੇ ਆ, ਭੈਣਾਂ ਭਰਾ ਵੱਡੀ ਗਿਣਤੀ 'ਚ ਆਏ ਆ ਤੇ ਬੜੇ ਬਰਨਿੰਗ ਇਸ਼ੂ ਆ, ਜਿਹਨੂੰ ਲੈ ਕੇ ਅਸੀਂ ਇੱਥੋਂ ਦੇ ਏਡੀਸੀ ਦੇ ਦਫ਼ਤਰ ਬੈਠੇ ਆ। ਜਿਹੜੇ ਮਨਰੇਗਾ 'ਚ ਵਰਕਰ ਕੰਮ ਕਰਦੇ ਆ, ਸਾਰੇ ਮਨਰੇਗਾ ਵਰਕਰ ਭੈਣਾਂ ਭਰਾ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ 'ਚੋਂ ਆਏ ਆ। ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਪੇਸ਼ ਆਉਂਦੀਆਂ, ਅੱਜ ਅਸੀਂ ਇਹ ਧਰਨਾ ਲਾ ਕੇ ਏਡੀਸੀ ਡੀ ਦੇ ਧਿਆਨ 'ਚ ਲਿਆਂਦਾ ਕਿ ਮਨਰੇਗਾ 'ਚ ਜਿਹੜੀਆਂ ਔਰਤਾਂ ਕੰਮ ਕਰਦੀਆਂ, ਉਹਨਾਂ ਦਾ ਪਿਛਲੇ ਚਾਰ ਮਹੀਨੇ ਤੋਂ ਉਹਨਾਂ ਦੇ ਖਾਤਿਆਂ 'ਚ ਪੇਮੈਂਟ ਨਹੀਂ ਪਾਈ ਜਾ ਰਹੀ। ਉਹਦੇ ਦਰਮਿਆਨ ਨਾਲ ਜਿਹੜੀਆਂ ਮਜ਼ਦੂਰਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਕੰਮ ਕਰਦਿਆਂ, ਸਾਡੀ ਜਥੇਬੰਦੀਆਂ ਇਹ ਮੰਗ ਕਰਦੀਆਂ ਮਜ਼ਦੂਰਾਂ ਦੀਆਂ ਕਿ ਕੰਮ ਕਰਦਿਆਂ ਉੱਥੇ ਫਸਟ ਏਡ ਦਾ ਪ੍ਰਬੰਧ ਕੀਤਾ ਜਾਵੇ, ਚਾਨਣੀ ਦਾ ਪ੍ਰਬੰਧ ਹੋਵੇ। ਦੁਰਘਟਨਾ ਵਾਪਰ ਜਾਂਦੀ, ਜਿੱਦਾਂ ਪਿਛਲੇ ਸਮੇਂ ਦਰਮਿਆਨ ਭਿੱਖੀਵਿੰਡ ਦੇ ਬਲਾਕ ਪਿੰਡ, ਉਹਦੇ ਚ ਡੱਲ ਪਿੰਡ 'ਚ ਇੱਕ ਔਰਤ ਨੂੰ ਸੱਪ ਲੜ ਗਿਆ ਸੂਆ ਖਾਲਦਿਆਂ, ਪਰ ਉਹਦੀ ਪੰਜਾਬ ਸਰਕਾਰ ਨੇ ਬਾਤ ਨਹੀਂ ਪੁੱਛੀ। ਉਹ ਵੀ ਅਸੀਂ ਮੰਗ ਕਰਦੇ ਹਾਂ ਕਿ ਜੇ ਕਿਤੇ ਘਟਨਾ ਵਾ ਕੰਮ ਕਰਦਿਆਂ ਮਜ਼ਦੂਰਾਂ ਨੂੰ ਵਾਪਰਦੀ ਹੈ, ਉਹਦੇ ਦਰਮਿਆਨ ਉਸ ਪਰਿਵਾਰ ਨੂੰ ਪੰਜ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਪੀੜਤ ਪਰਿਵਾਰ, ਜੇ ਇਸ ਮਜ਼ਦੂਰ ਨਾਲ ਉਹ ਘਟਨਾ ਵਾਪਰਦੀ ਹੈ, ਉਸ ਦੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਤੇ ਜਿਹੜੇ ਪਿਛਲੇ ਸਮੇਂ ਦੇ ਬਕਾਏ ਆ, ਉਹ ਤੁਰੰਤ ਪਾਏ ਜਾਣ। ਜਿਹੜੀਆਂ ਆਈਡੀਆਂ ਪੰਜਾਬ ਦੇ ਚਹੇਤੇ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਸਰਪੰਚ ਉੱਥੇ ਮਨਰੇਗਾ ਵਰਕਰਾਂ ਨੂੰ ਪਰੇਸ਼ਾਨੀ ਕਰਦੇ, ਉਹਨਾਂ ਦੀ ਆਈਡੀਆਂ ਡਿਲੀਟ ਕੀਤੀਆਂ ਜਾਂਦੀਆਂ, ਉਹਨਾਂ ਦੇ ਕੰਮ 'ਚ ਅੜਿੱਕਾ ਬਣਦੇ ਆ। ਜਿੱਦਾਂ ਭੁੱਚਰ ਦੀ ਗੱਲ ਆ, ਪਿੰਡ ਤੇ ਭੈਣ ਬੈਠੀ ਆ ਗੁਰਮੀਤ ਕੌਰ ਸ਼ਾਇਦ ਉਹਦਾ ਨਾਂ ਆ, ਪਿੰਡ ਕੈਰੋਂ ਆ ਰਿਹਾ, ਹੋਰ ਵੱਖ-ਵੱਖ ਪਿੰਡਾਂ ਦੇ ਇਸ਼ੂ ਸੀ ਜਿਹਦੇ ਦਰਮਿਆਨ ਲੋਕਾਂ ਦੀਆਂ ਦੇ ਮਾਸਟਰ ਰੋਲ ਨਹੀਂ ਕੱਢੇ ਜਾ ਰਿਹਾ। ਜੇ ਧਿਆਨ ਦਿਵਾਇਆ ਏਡੀਸੀ ਦੇ ਦਫ਼ਤਰ ਦੇ ਮੋਹਰੇ ਇਕੱਠ ਕਰਕੇ, ਜੇ ਆਉਣ ਵਾਲੇ ਸਮੇਂ 'ਚ ਇਹਨਾਂ ਮੰਗਾਂ ਵੱਲੇ ਧਿਆਨ ਨਾ ਦਿੱਤਾ ਤਾਂ ਦੋਵਾਂ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ, ਦਿਹਾਤੀ ਮਜ਼ਦੂਰ ਸਭਾ ਵੱਲੋਂ ਆਉਣ ਵਾਲੇ ਸਮੇਂ 'ਚ ਏਡੀਸੀ ਡੀ ਦੇ ਦਫ਼ਤਰ ਅੱਗੇ।